ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵਿਲੱਖਣ ਰੁੱਖ ਬਾਰੇ ਚਰਚਾ ਕਰਾਂਗੇ, ਪੁੱਤਰਨਜੀਵਾ ਉਹਦਾ ਨਾਮ ਹੈਗਾ। ਇਹ ਸੰਸਕ੍ਰਿਤ ਜਿਹੜਾ ਪੁੱਤਰ ਪੁੱਤਰਨਜੀਵਾ ਜਿਹੜਾ ਸ਼ਬਦ ਹੈਗਾ, ਪੁੱਤਰਾ ਪੁੱਤ ਦਾ ਚ- ਚਿੰਨ੍ਹ ਨੂੰ ਸੰਕੇਤ ਕਰਦਾ ਹੈਗਾ ਤੇ ਜੀਵਾ ਜੀਵਨ ਨੂੰ, ਲਾਈਫ ਆਫ ਚਾਈਲਡ ਬੋਲਦੇ ਇਹਨੂੰ ਮਤਲਬ ਕਹਿਣ ਦਾ। ਤੇ ਇਸ ਨੂੰ ਲੱਕੀ ਬੀਨ ਟਰੀ ਵੀ ਬੋਲਦੇ ਤੇ ਚਾਈਲਡ ਲਾਈਫ ਟਰੀ ਬੋਲ ਦਿੰਦੇ ਆ। ਤਾਂ ਗੱਲ ਇਸ ਤਰ੍ਹਾਂ ਹੈਗੀ ਹੈ, ਜਿਹੜਾ ਗਿਰੀਦਾਰ ਫਲ ਹੁੰਦਾ, ਜਿਹੜਾ ਇਹਦਾ ਬੀਜ ਹੁੰਦਾ, ਉਹ ਬੀਜ ਨੂੰ ਮਤਲਬ ਕਹਿੰਦਾ ਬਹੁਤ ਸਾਰੇ ਇਲਾਕਿਆਂ ਵਿੱਚ ਵੇਚਿਆ ਜਾਂਦਾ ਮਾਰਕੀਟ ਵਿੱਚ। ਉਸ ਨੂੰ ਜਿਹੜੀਆਂ ਮਾਤਾ ਪਿਤਾ ਹੈਗੇ ਆ, ਉਹ ਉਹਦੀਆਂ ਅ, ਉਹਦੇ ਜਿਹੜੇ ਬੀਜ ਹੁੰਦੇ ਆ, ਉਹਨਾਂ ਨੂੰ ਮਤਲਬ ਮਾਲਾ ਪਰੋ ਕੇ ਤੇ ਬੱਚੇ ਦੇ ਗਲ 'ਚ ਪਾਉਂਦੇ ਆ ਤਾਂ ਕਿ ਉਹਦੀ ਸਿਹਤ ਦੀ ਸੁਰੱਖਿਆ ਰਹਿ ਸਕੇ। ਇਸ ਲਈ ਇਸ ਲਈ ਇਸ ਕਰਕੇ ਇਹਨੂੰ ਪ੍ਰਚਲਿਤ ਨਾਂ ਪੁੱਤਰਾ ਜੀਵਨ ਬੋਲਦੇ ਆ। ਮਤਲਬ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਸਾਡੇ ਜਿਹੜੇ ਯੋਗੀ ਹੁੰਦੇ ਆ ਜਾਂ ਧਰਮਾਤਮਾ ਪੁਰਸ਼ ਹੁੰਦੇ ਆ, ਕੋਈ ਪੀਰ ਫਕੀਰ ਹੁੰਦੇ ਆ, ਉਹ ਵੀ ਇਹਦੇ ਜਿਹੜੇ ਬੀਜਾਂ ਦੀ ਮਾਲਾ ਬਣਾ ਕੇ ਆਪਣੇ ਗਲ 'ਚ ਪਾਉਂਦੇ ਆ। ਤੇ ਇੱਕ ਇਹ ਐਵਰਗ੍ਰੀਨ ਰੁੱਖ ਆ, ਮਿਡਲ ਸਾਈਜ਼ਡ ਟਰੀ ਹੈਗਾ। ਤਾਂ ਇਸ ਨੂੰ ਮਤਲਬ ਕਿ ਔਰਨਾਮੈਂਟਲ ਟਰੀ ਦੇ ਤੌਰ ਤੇ ਪਾਰਕਾਂ 'ਚ ਤੇ ਰੋਡ ਦੇ ਕਿਨਾਰੇ ਲਾਇਆ ਜਾਂਦਾ। ਪਰ ਇੱਕ ਹੋਰ ਇੱਕ ਕਈ ਇਲਾਕਿਆਂ ਵਿੱਚ ਇਹ ਵੀ ਮੰਨਤਾ ਮੰਨੀ ਜਾਂਦੀ ਹੈ ਵੀ ਜੇ ਇਸ ਦੇ ਅ, ਫਲਾਂ ਨੂੰ ਆਪਾਂ ਗਲ 'ਚ ਪਾਵਾਂਗੇ, ਜਿਹੜੀ ਔਰਤ ਨੂੰ ਬੱਚਾ ਨਹੀਂ ਹੁੰਦਾ ਉਹਦੇ ਬੱਚਾ ਹੋ ਜਾਏਗਾ ਤੇ ਮੁੰਡਾ ਹੀ ਹੋਵੇਗਾ। ਇਹ ਪਰ ਇਹ ਜਿਹੜਾ ਸਾਇੰਟੀਫਿਕਲੀ ਇਹ ਚੀਜ਼ ਪ੍ਰੂਵ ਨਹੀਂ ਹੈਗੀ। ਇਹ ਜ਼ਰੂਰ ਆ ਜਿਸ ਤਰ੍ਹਾਂ ਵੀ ਆਪਾਂ ਅ, ਕਾਲਾ ਟਿੱਕਾ ਬੱਚੇ ਦੇ ਲਾਉਂਦੇ ਆ ਜਾਂ ਮਿਰਚਾਂ ਛੁਡਾ ਕੇ ਛੱਡਦੇ ਆ, ਜਾਂ ਇਹਦੀ ਜਿਹੜੀ ਮਾਲਾ ਪਾਉਣੀ ਤਾਂ ਠੀਕ ਹੈਗੀ ਹੈ, ਕਿਸੇ ਇਲਾਕਿਆਂ 'ਚ ਜਦੋਂ ਮੰਨਦੇ ਆ, ਪਰ ਜਿਹੜਾ ਇਹ ਬੱਚਾ ਜਿਹੜਾ ਹੋ ਜਾਊਗਾ ਮੁੰਡਾ ਹੋਊਗਾ ਜਾਂ ਕੰਸੈਪਸ਼ਨ ਹੋ ਜਾਊਗੀ, ਉਹ ਗਲਤ ਧਾਰਨਾ ਹੈਗੀ, ਉਹ ਸਾਇੰਟੀਫਿਕਲੀ ਕੋਈ ਚੀਜ਼ ਪ੍ਰੂਵ ਨਹੀਂ ਹੈਗੀ।